ਦੋਸਤੋ, ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਕਈ ਸਾਲਾਂ ਬਾਅਦ ਪਰਿਵਾਰ ਦੀ ਆਸ ਪੂਰੀ ਹੋਈ ਹੈ। ਦੋਸਤੋ, ਨਹੀਂ ਤਾਂ ਪਰਿਵਾਰ ਨੇ ਬਹੁਤ ਸਾਰੇ ਦੁੱਖ ਦੇਖੇ ਨੇ। ਪਰਿਵਾਰ ਨੇ ਘਰ ਦੀ ਛੱਤ ਪਾਉਣ ਵੇਲੇ ਮਿਸਤਰੀ ਵੀਰ ਨੂੰ ਦੇਖੋ ਕਿੰਨਾ ਸੋਹਣਾ ਸਵਾਗਤ ਕੀਤਾ ਤੇ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਪਰਿਵਾਰ ਵੀ ਦੇਖੋ ਕਿੰਨਾ ਖੁਸ਼ ਹੈ। ਜਿਸ ਪਰਿਵਾਰ ਨੇ ਗਰੀਬੀ ਦੇਖੀ ਆ, ਉਹ ਇੱਕ ਨਾ ਇੱਕ ਦਿਨ ਆਪਣੀ ਮਿਹਨਤ ਕਰਕੇ ਮੰਜ਼ਿਲ ਹਾਸਲ ਕਰਦਾ। ਲੋਕ ਘਰ ਨੂੰ ਦੇਖ ਕੇ ਮਜ਼ਾਕ ਉਡਾਉਂਦੇ ਹੁੰਦੇ ਸੀ, ਇਹ ਇੰਨੇ ਜੋਗੇ ਕਿੱਥੋਂ ਹੋ ਜਾਣਗੇ, ਕੰਮਕਾਰ ਤਾਂ ਕੋਈ ਕਰਦੇ ਨਹੀਂ। ਜਦੋਂ ਇੰਨੀਆਂ ਠੋਕਰਾਂ ਖਾ ਕੇ ਆਪਣੀ ਮਿਹਨਤ ਕਰਦੇ ਨੇ, ਪਰਮਾਤਮਾ ਆਪ ਹੀ ਸੁਣਦਾ। ਜਿਹੜੇ ਲੋਕ ਮਿਹਨਤ ਕਰਦਿਆਂ ਨੂੰ ਦੇਖ ਕੇ ਸੜਦੇ ਨੇ, ਉਹਨਾਂ ਨੂੰ ਕੀ ਕਹਿਣਾ, ਉਹ ਤਾਂ ਸੜੀ ਜਾਣਗੇ। ਪਰਮਾਤਮਾ ਨੇ ਬਾਂਹ ਫੜੀ ਆ ਤਾਂ ਕੋਈ ਨਹੀਂ ਰੋਕ ਸਕਦਾ। ਔਖੇ ਸਮੇਂ ਵਿੱਚ ਰਿਸ਼ਤੇਦਾਰਾਂ ਨੇ ਵੀ ਮੂੰਹ ਮੋੜ ਲਿਆ ਸੀ, ਬੇਗਾਨਿਆਂ ਨੇ ਤਾਂ ਦੂਰ ਹੋਣਾ ਹੀ ਹੋਣਾ। ਜਦੋਂ ਉੱਪਰ ਵਾਲਾ ਮਿਹਰ ਕਰਦਾ, ਉਦੋਂ ਕੋਈ ਨਹੀਂ ਰੋਕ ਸਕਦਾ। ਦੋਸਤੋ, ਕੀ ਕਹਿਣਾ ਚਾਹੋਗੇ ਵੀਡੀਓ ਬਾਰੇ? ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਦਿਓ।